ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਰਮਜੀਤ ਸਿੰਘ ਜੱਜਿਆਣੀ ਇਸ ਟਾਈਮ ਪਾਕਿਸਤਾਨ ਦੀ ਉਸ ਪਵਿੱਤਰ ਧਰਤੀ ਤੇ ਖੜਾ ਜਿਸ ਦਾ ਆ ਦੋ ਸਾਲ ਪਹਿਲਾਂ ਲਾਂਘਾ ਖੁੱਲਿਆ ਵਾ। ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ, ਪਹਿਲੀ ਪਾਤਸ਼ਾਹੀ ਨੇ ਇੱਥੇ ਪੰਦਰਾਂ ਸੌ ਇੱਕੀ ਈਸਵੀ ਤੋਂ ਲੈ ਕੇ ਤੇ ਪੰਦਰਾਂ ਸੌ ਉਨਤਾਲੀ ਈਸਵੀ, ਲਗਭਗ ਪੌਣੇ ਅਠਾਰਾਂ ਸਾਲ ਦਾ ਸਮਾਂ ਜਿਹੜਾ ਵਾ ਆਪਣੇ ਜੀਵਨ ਦਾ ਸਭ ਤੋਂ ਵੱਧ ਇੱਥੇ ਬਿਤਾਇਆ ਵਾ। ਔਰ ਇੱਥੋਂ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਪਾਤਸ਼ਾਹੀ ਦੀ ਗੁਰਿਆਈ ਦੀ ਬਖਸ਼ਿਸ਼ ਕੀਤੀ ਆ ਔਰ ਇਸੇ ਜਗ੍ਹਾ ਤੇ ਉਹਨਾਂ ਨੇ ਸਰੀਰ ਛੱਡਿਆ ਆ। ਮੇਰੇ ਪਿਛਲੇ ਬੰਨੇ ਉਹਨਾਂ ਦੀ ਇੱਕ ਸਮਾਧ ਆ ਜਿੱਥੇ ਉਹਨਾਂ ਦਾ ਸਰੀਰ ਰੱਖਿਆ ਗਿਆ ਸੀ। ਮਤਲਬ ਇੱਥੇ ਸਰੀਰ ਉਹਨਾਂ ਦਾ ਰੱਖਿਆ ਗਿਆ ਸੀ। ਸਾਡੇ ਸਿੱਖ ਇਤਿਹਾਸ ਦੇ ਵਿੱਚ ਤਿੰਨ ਪਾਤਸ਼ਾਹੀਆਂ ਵਾ ਜਿਨ੍ਹਾਂ ਦੇ ਸਰੀਰ ਨਹੀਂ ਮਿਲੇ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਸਰੀ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਔਰ ਤੀਸਰੇ ਜਿਹੜੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪਹਿਲੇ, ਪੰਜਵੇਂ ਤੇ ਦਸਵੇਂ ਗੁਰੂ, ਇਹਨਾਂ ਦੇ ਸਰੀਰ ਜਿਹੜੇ ਸੀ ਉਹ ਨਹੀਂ ਮਿਲੇ ਜੀ। ਔਰ ਇਸ ਜਗ੍ਹਾ ਤੇ ਹਿੰਦੂਆਂ ਤੇ ਮੁਸਲਮਾਨਾਂ ਨੇ, ਕਿਉਂਕਿ ਸਿੱਖ ਧਰਮ ਦੀ ਅਜੇ ਬੁਨਿਆਦ ਜਿਹੜੀ ਸੀ ਉਹ ਸ਼ੁਰੂ ਹੋਈ ਸੀ, ਅਸ ਅਜੇ ਪੂਰੀ ਹੋਂਦ ਦੇ ਵਿੱਚ ਨਹੀਂ ਸੀ ਆਇਆ ਉਸ ਟਾਈਮ ਪੰਦਰਾਂ ਸੌ ਇੱਕੀ ਈਸਵੀ ਦੇ ਵਿੱਚ ਪੰਦਰਾਂ ਸੌ ਉਨਤਾਲੀ ਤੱਕ। ਔਰ ਇਹਨਾਂ ਦੋਵਾਂ ਧਰਮਾਂ ਨੇ ਆਪਣਾ ਆਪਣਾ ਦਾਅਵਾ ਕੀਤਾ ਕਿ ਜਿਹੜੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਏ ਸਾਡੇ ਮਜ਼ਹਬ ਦੇ ਆ, ਹਿੰਦੂਆਂ ਨੇ ਕੀਤਾ ਕਿ ਸਾਡੇ ਇਹ ਧਰਮ ਦੇ ਆ। ਇਸ ਕਰਕੇ ਉਹਨਾਂ ਨੇ ਜਦੋਂ ਵੇਖਿਆ ਕਿਸੇ ਨੂੰ ਇਲਹਾਮ ਹੋਇਆ ਤੇ ਚਾਦਰ ਦੇ ਥੱਲੇ ਸਿਰਫ ਦੋ ਫੁੱਲ ਸੀ, ਉਹਨਾਂ ਨੇ ਚਾਦਰ ਪਾੜ ਕੇ ਤੇ ਉਹਦੇ ਦੋ ਹਿੱਸੇ ਕਰ ਲਏ। ਹਿੰਦੂਆਂ ਨੇ ਕਿਤੇ ਇਸੇ ਜਗ੍ਹਾ ਤੇ ਉਹਨਾਂ ਦੀ ਮੜ੍ਹੀ ਬਣਾਈ ਔਰ ਮੁਸਲਮਾਨਾਂ ਨੇ ਇਸੇ ਜਗ੍ਹਾ ਤੇ ਉਹਨਾਂ ਦੀ ਕਬਰ ਬਣਾਈ। ਪਰ ਅਕਾਲ ਪੁਰਖ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੁਝ ਹੋਰ ਮਨਜ਼ੂਰ ਸੀ। ਰਾਤ ਹੀ ਜਿਹੜੀ ਰਾਵੀ ਸੀ ਉਦੋਂ ਇਸ ਟਾਈਮ ਇੱਥੇ ਲਾਗੇ ਵਗਦੀ ਸੀ ਕਿਤੇ, ਉਹ ਰਾਤ ਰਾਵੀ ਦੇ ਵਿੱਚ ਹੜ੍ਹ ਆਇਆ ਤੇ ਉਹ ਮੜ੍ਹੀ ਵੀ ਲੈ ਗਿਆ ਰੋੜ੍ਹ ਕੇ ਤੇ ਸਮਾਧ ਵੀ ਲੈ ਗਿਆ। ਔਰ ਉਹ ਗੁਰਬਾਣੀ ਦੀ ਇੱਕ ਪੰਕਤੀ ਵੀ ਆ, ਬਾਬਾ ਮੜ੍ਹੀ ਨਾ ਗੋਰ ਗੁਰੂ ਅੰਗਦ ਕੇ ਹੀਏ ਮੇਂ, ਕਿਉਂਕਿ ਉਹ ਧਰਮਾਂ ਨੂੰ ਮਿਟਾਉਣ ਆਇਆ ਸੀ, ਨਾ ਕਿ ਉਹ ਧਰਮਾਂ ਨੂੰ ਅਲੱਗ-ਅਲੱਗ ਕਰਨ ਆਇਆ ਸੀ। ਇਸੇ ਕਰਕੇ ਉਹਨਾਂ ਨੇ ਇਹ ਜਿਹੜਾ ਚੋਜ ਇਹ ਕੌਤਕ ਕੀਤਾ, ਨਾ ਮੜ੍ਹੀ ਰਹਿਣ ਦਿੱਤੀ ਨਾ ਗੋਰ ਰਹਿਣ ਦਿੱਤੀ। ਪਰ ਇਸ ਸਥਾਨ ਤੇ ਉਹਨਾਂ ਨੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਦਿੱਤਾ ਔਰ ਸਤਾਰਾਂ ਅਠਾਰਾਂ ਸਾਲ ਦੇ ਕਰੀਬ ਇੱਥੋਂ ਉਹਨਾਂ ਨੇ ਖੇਤੀ ਕੀਤੀ। ਔਰ ਇਸ ਜਗ੍ਹਾ ਤੋਂ ਜਿੱਥੋਂ ਚਾਦਰ ਪਾੜੀ ਗਈ ਸੀ, ਇਹ ਜਗ੍ਹਾ ਤੋਂ ਹੀ ਜਿਹੜੀ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਲਕੀਰ ਪਈ ਆ ਔਰ ਉਹ ਲਕੀਰ ਦਾ ਬੜਾ ਖਮਿਆਜਾ ਅਸੀਂ ਸੱਤਰ ਬਹੱਤਰ ਸਾਲ ਭੁਗਤਿਆ। ਔਰ ਪਾਕਿਸਤਾਨ ਹਕੂਮਤ 'ਚ ਇਮਰਾਨ ਖਾਨ ਸਾਹਿਬ ਆਏ ਤੇ ਉਹਨਾਂ ਨੇ ਇਹਨਾਂ ਨੂੰ ਕੋਸ਼ਿਸ਼ ਕੀਤੀ ਦੂਰ ਕਰਨ ਦੀ। ਔਰ ਅੱਜ ਅਸੀਂ ਇਸ ਜਗ੍ਹਾ ਤੇ ਆਏ ਹਾਂ ਤੇ ਮੈਂ ਕੱਲ੍ਹ ਦਾ ਜਦੋਂ ਦਾ ਇੱਥੇ ਆਇਆ ਵਾਂ, ਮਹਾਰਾਜ ਦੀ ਕਿਰਪਾ ਨਾਲ ਮੈਂ ਤੀਜੀ ਚੌਥੀ ਵਾਰੀ ਆਇਆ ਵਾਂ ਤੇ ਇਹ ਫੀਲਿੰਗ ਕਰ ਰਿਹਾ ਉਹ ਸਿੱਖ ਰਾਜ ਦੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਇੱਕ ਸੈਕੂਲਰ ਰਾਜ ਕਾਇਮ ਕੀਤਾ ਸੀ, ਜਿਹਦੇ ਵਿੱਚ ਉਹ ਖੁਦ ਬਾਦਸ਼ਾਹ ਸਨ, ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ ਸੀ ਔਰ ਡਿਫੈਂਸ ਮਿਨਿਸਟਰ ਜਿਹੜੇ ਸੀ ਉਹ ਭਾਈ ਮੁਹਕਮ ਚੰਦ ਜੀ ਸੀ। ਔਰ ਬਹੁਤ ਵਧੀਆ ਰਾਜ ਚੱਲਦਾ ਸੀ, ਰੁਪਈਏ ਦੇ ਉੱਨੀ ਪਾਉਂਡ ਸੀ। ਦੁਨੀਆ ਯੂਰਪ ਤੋਂ ਸਾਡੇ ਕੋਲ ਇੱਥੇ ਸਿੱਖ ਰਾਜ ਦੇ ਵਿੱਚ ਜਿਹੜੇ ਆ ਉਹ ਨੌਕਰੀਆਂ ਲੱਭਣ ਵਾਸਤੇ ਆਉਂਦੇ ਸੀ। ਇਹ ਅੰਗਰੇਜ਼ਾਂ ਨੇ ਸਾਨੂੰ ਇਸੇ ਕਰਕੇ ਵੰਡਿਆ ਔਰ ਵੰਡ ਕੇ ਇਹੋ ਜਿਹਾ ਸਾਡੇ ਉੱਤੇ ਉਹ ਕੰਮ ਕਰ ਗਏ ਵੀ ਅੱਜ ਇਹ ਲੋਕ ਜਿਹੜੇ ਯੂਰਪ ਨੂੰ ਤਰਲੇ ਲੈਂਦੇ ਨੌਕਰੀਆਂ ਲੱਭਣ ਨੂੰ। ਉਹਨਾਂ ਨੇ ਵੇਖਿਆ ਜਿਹੜੀਆਂ ਦੋਵੇਂ ਕੌਮਾਂ ਵਾਂ, ਬੜੀਆਂ ਮਾਰਸ਼ਲ ਕੌਮਾਂ ਵਾਂ ਔਰ ਇਹਨਾਂ ਨੂੰ ਆਪਸ ਵਿੱਚ ਜੇ ਲੜਾਇਆ ਨਾ ਤੇ ਹੌਲੀ ਹੌਲੀ ਇਹ ਕਬਜ਼ਾ ਕਰਨਗੇ, ਕਿਉਂਕਿ ਨਪੋਲੀਅਨ ਦੇ ਜਿਹੜੀ ਜਰਨੈਲ ਸੀ ਉਹ ਇੱਥੇ ਆਏ ਸੀ ਔਰ ਕਰਦੇ ਰਹੇ, ਸੱਤਰ ਜਰਨੈਲ ਇੱਥੇ ਨੌਕਰੀ ਕਰਦੇ ਰਹੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਔਰ ਉਹ ਸਾਰੇ ਭਲੀ ਭਾਂਤ ਜਾਣਦੇ ਆ, ਇਤਿਹਾਸ ਦੱਸਣ ਦੀ ਮੈਨੂੰ ਲੋੜ ਨਹੀਂ ਆ। ਜਿਉਂ ਅਸੀਂ ਵੱਖ ਹੋਏ ਆ ਤੇ ਅਸੀਂ ਦੋਵਾਂ ਨੇ, ਮ- ਇਹਨਾਂ ਨੇ ਵੀ ਤੇ ਸਿੱਖਾਂ ਨੇ ਵੀ ਤੇ ਮੁਸਲਮਾਨਾਂ ਨੇ ਵੀ ਕੋਈ ਬਹੁਤਾ ਇਹਦਾ ਜਿਹੜਾ ਵਾ ਨਾ ਉਹ ਲਾਭ ਨਹੀਂ ਖੱਟਿਆ ਵੀ। ਜੇ ਅੱਜ ਇਹਨਾਂ ਨੇ ਇਹ ਪਹਿਲ ਕੀਤੀ ਆ ਤੇ ਬੜੀ ਵੱਡਾ ਜਿਹੜਾ ਇਹ ਪਾਕਿਸਤਾਨ ਹਕੂਮਤ ਦਾ ਜਿਹੜਾ ਵਾ ਇਹ ਪਹਿਲ ਆ ਵੀ ਇਹਨਾਂ ਨੇ ਮਤਲਬ ਨੇੜੇ ਹੋਣ ਦਾ ਇੱਕ ਸ਼ੁਰੂਆਤ ਕੀਤੀ ਆ ਔਰ ਸਾਰਾ ਸਿੱਖ ਜਿਹੜਾ ਜਗਤ ਆ ਨਾ ਉਹ ਮਤਲਬ ਬਹੁਤ ਇਹਨਾਂ ਦਾ ਸ਼ੁਕਰਗੁਜ਼ਾਰ ਆ। ਜੇ ਅੱਜ ਅਸੀਂ ਟੋਟਲ ਵਰਲਡ ਦੇ ਵਿੱਚ ਸਿੱਖਾਂ ਦੀ ਗਿਣਤੀ ਵੇਖੀਏ ਤੇ ਤਿੰਨ ਕਰੋੜ ਉਨੱਤੀ ਲੱਖ ਆ, ਤੇ ਜੇ ਅਸੀਂ ਉਹ ਪੰਜਾਬੀ ਭਾਈਚਾਰਾ ਕਰ ਲਈਏ ਤੇ ਤਿੰਨ ਕਰੋੜ ਤੋਂ ਅਸੀਂ ਤੀਹ ਲੱਖ ਹੋ ਜਾਂਦੇ ਆ। ਇਸ ਕਰਕੇ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਦੁਨੀਆ ਦੇ ਵਿੱਚ ਜਿੰਨੇ ਵੀ ਪੰਜਾਬੀ ਵਸਦੇ ਆ ਨਾ, ਸਾਡਾ ਡੀਐਨਏ ਇੱਕੋ ਹੀ ਆ। ਮੈਂ ਇੱਧਰ ਵੇਖਦਾ ਹਰ ਜਗ੍ਹਾ ਤੇ ਕੋਈ ਢਿੱਲੋਂ ਆ, ਕੋਈ ਸੰਧੂ ਆ, ਕੋਈ ਵਿਰਕ ਆ, ਕੋਈ ਸਿੱਧੂ ਆ, ਕੋਈ ਖੰਗੂੜਾ ਵਾ, ਉਹੋ ਹੀ ਜਾਤਾਂ ਜਿਹੜੀਆਂ ਇੱਧਰ ਆ ਤੇ ਉਹੋ ਹੀ ਉੱਧਰ ਆ। ਬੇਸ਼ੱਕ ਸਾਡੇ ਵਿਚਾਰ ਅਲੱਗ-ਅਲੱਗ ਆ, ਇੱਕ ਘਰ ਦੇ ਵਿੱਚ ਵੀ ਵਿਚਾਰ ਜਿਹੜੇ ਆ ਉਹ ਕਦੀ ਸਾਂਝੇ ਨਹੀਂ ਹੁੰਦੇ ਵੀ, ਪਰ ਸਾਡੀ ਜਿਹੜੀ ਸੋਚ ਆ ਉਹ ਇੱਕ ਆ। ਵਿਚਾਰਾਂ ਨਾਲ ਇੰਨਾ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਸਾਨੂੰ ਰਲ ਮਿਲ ਕੇ ਬਹਿਣਾ ਚਾਹੀਦਾ ਵਾ, ਰ- ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਔਰ ਇਹ ਜਿਹੜੀ ਆ ਲਕੀਰ ਆ, ਇਹਨੂੰ ਕੋਸ਼ਿਸ਼ ਕਰਨਾ ਚਾਹੀਦਾ ਵਾ ਸਾਨੂੰ ਦੋ ਹਕੂਮਤਾਂ ਨੂੰ। ਇੰਡੀਆ ਗੌਰਮੈਂਟ ਦਾ ਵੀ ਸ਼ੁਕਰਗੁਜ਼ਾਰ ਆ, ਕਿਉਂਕਿ ਇੱਕ ਬੰਨਿਓ ਜੇ ਹੱਥ ਵਧਾਇਆ ਸੀ ਤੇ ਉਹਨਾਂ ਨੇ ਵੀ ਅੱਗੋਂ ਮਤਲਬ ਜਿਹੜਾ ਵਾ ਦੋ ਕਦਮ ਉਹ ਵੀ ਤੁਰੇ ਆ ਤੇ ਤਾਂ ਹੀ ਜਿਹੜਾ ਇਹ ਲਾਂਘਾ ਖੁੱਲਿਆ ਵਾ ਔਰ ਇਹ ਹੁਣ ਖੁੱਲ੍ਹਾ ਰਹਿਣਾ ਚਾਹੀਦਾ ਵਾ। ਪ੍ਰੇਮ ਪਿਆਰ ਦੇ ਨਾਲ ਰਹੀਏ ਤੇ ਬਹੁਤ ਜ਼ਿਆਦਾ ਵਧੀਆ ਗੱਲ ਆ। ਇੰਦਰਾ ਗਾਂਧੀ ਦੀ ਅੰਤਮ ਲੜਾਈ ਇੱਕ ਕਿਤਾਬ ਲਿਖੀ ਆ, ਉਹਦੇ ਵਿੱਚ ਅਠਾਰਾਂ ਪੇਜਾਂ ਦੀ ਇੱਕ ਫਰਾਂਸ ਦੇ ਅ, ਬੁੱਧੀਜੀਵੀ ਨੇ ਕਹਾਵਤ ਲਿਖੀ ਆ ਕਿ ਜੇ ਇਹਨਾਂ ਨੂੰ ਪੰਜਾਬੀਆਂ ਨੂੰ ਭੂਤਰ ਜਾਣ ਤੇ ਇਹਨਾਂ ਨੂੰ ਕੋਈ ਨਹੀਂ ਕਾਬੂ ਕਰ ਸਕਦਾ, ਤੇ ਜੇ ਪ- ਪੁਚਕਾਰ ਕੇ ਇਹਨਾਂ ਨੂੰ ਫੜ ਲਈਏ ਤੇ ਇਹ ਮਰਨ ਵਾਸਤੇ ਅੱਗੇ ਖਲੋ ਜਾਂਦੇ ਆ। ਇਸ ਕਰਕੇ ਸਾਰੇ ਧਰਮਾਂ ਮਜ਼ਹਬਾਂ ਨੂੰ ਛੱਡ ਕੇ ਤੇ ਇੱਕ ਹੋਣਾ ਚਾਹੀਦਾ ਵਾ। ਖਾਸ ਕਰਕੇ ਪੰਜਾਬੀਆਂ ਨੂੰ ਜਿਹੜੇ ਪੂਰੇ ਦੁਨੀਆ 'ਚ ਆ, ਉਹਨਾਂ ਨੂੰ ਮੈਂ ਹੋਕਾ ਦੇਣਾ ਚਾਹੁੰਦਾ ਵੀ ਉਹ ਇੱਥੇ ਇਕੱਠੇ ਹੋਣ ਔਰ ਇਸ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਆ ਨਾ ਮਤਲਬ ਆਪਣੀ ਆ, ਅ, ਸ਼ਰਧਾ ਦੇ ਫੁੱਲ ਭੇਟ ਕਰਨ ਔਰ ਬਾਰ-ਬਾਰ ਸਾਨੂੰ ਇੱਥੇ ਜਿਹੜਾ ਵਾ ਨਾ ਮਤਲਬ ਵੀਜ਼ਾ ਲੈ ਕੇ ਨਾ ਆਉਣਾ ਪਵੇ ਵੀ। ਬਸ ਅੱਜ ਦੀ ਮੈਂ ਇੰਨੀ ਹੀ ਬੇਨਤੀ ਕਰਨੀ ਚਾਹੁੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।